ਏ ਸਰੀਰਾ ਮੇਰਿਆ, ਇਸ
ਇਹ ਸਰੀਰ ਨੂੰ ਸਿੱਖਿਆ ਦੇਣੀ ਹੈ।
ਇਸ ਜਗ ਮਹਿ ਆਏ ਕੈ
ਇਹ ਸੰਸਾਰ 'ਚ ਤੂੰ ਮਨੁੱਖਾ ਜਨਮ ਧਾਰ ਕਰਕੇ ਆ ਕੇ ਕੀ ਤੈਂ ਭਾਈ ਚੰਗਾ ਕੰਮ ਕੀਤਾ।
ਕਿਆ ਤੁਧ ਕਰਮ ਕਮਾਇਆ।
ਭਾਈ ਕਾਹਨ ਸਿੰਘ ਨੇ ਗੁਰਮਤਿ ਸੁਧਾਕਰ ਗ੍ਰੰਥ ਬਣਾਇਆ, ਉੱਥੇ ਇਹਨੂੰ ਉਦਾਹਰਨ ਦਿੱਤਾ ਹੈ ਕਿ ਤੁਕ ਪੜ੍ਹਦਾ ਸੀ ਕੋਈ ਪ੍ਰੇਮੀ ਤੇ ਕਿਸੇ ਦਾ ਬੱਕਰਾ ਆ ਗਿਆ, ਉਹ ਬੱਕਰੇ ਨੂੰ ਅੰਦਰ ਵਾੜ ਕੇ ਉਹ ਕਿਸੇ ਦਾ ਐਂ ਕਹਿ ਕੇ ਮਗਰੋਂ ਕਤਲ ਕਰ ਲਿਆ। ਇਹ ਤੇ ਤੁਕਾਂ ਇਹ ਪੜ੍ਹੇ ਆਨੰਦ ਦੀਆਂ। ਸੋ ਇਹ ਜਿਹੇ ਜਿਹੜੇ ਬੇਈਮਾਨੀ ਆਦਮੀ ਕਰਦੇ ਐ, ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਇਹੋ ਜਿਹੇ ਤੈਂ ਭੈੜੇ ਕੰਮ ਜਿਹੜੇ ਕਰਨੇ ਐ, ਕੀ ਤੂੰ ਚੰਗਾ ਕੰਮ ਕਮਾਇਆ ਹੈ? ਚੋਰੀ ਯਾਰੀ ਠੱਗੀ ਨਹੀਂ ਤੇਰੇ ਪਾਸੋਂ ਛੁੱਟੀ।
ਕੇ ਕਰਮ ਕਮਾਇਆ ਤੁਧ ਸਰੀਰਾ,
ਅਤੇ ਹੇ ਸਰੀਰ ਧਾਰ ਕੇ ਜੀਵ ਆਤਮਾ ਸਰੀਰ ਨੂੰ ਸਨਮੁਖ ਕਰਕੇ ਕਹਿੰਦੇ ਹਨ ਕਿ ਕੀ ਤੈਂ ਚੰਗਾ ਕੰਮ ਕਮਾਇਆ ਹੈ?
ਜਾ ਤੂੰ ਜਗ ਮਹਿ ਆਇਆ।
ਜਦੋਂ ਦਾ ਤੂੰ ਜੱਗ ਚ ਆਇਆ ਕੋਈ ਭਲਮਾਨਸੀ ਵਾਲਾ ਕੰਮ ਵੀ ਕੀਤਾ, ਸਭ ਭੈੜੇ ਹੀ ਕੀਤੇ ਉਲਾਮਿਆਂ ਵਾਲੇ।
ਜਿਨ ਹਰ ਤੇਰਾ ਰਚਨ ਰਚਿਆ,
ਵੇਖ ਜਿਸ ਹਰੀ ਨੂੰ ਤੇਰੇ ਸੂਖਮ ਸਰੀਰ ਤੱਤਾਂ ਨੂੰ ਰਚ ਕੇ ਸੂਖਮ ਸਰੀਰ ਨੂੰ ਰਚਿਆ ਹੈ, ਜਿਸ ਵਾਹਿਗੁਰੂ ਨੂੰ ਤੇਰੇ ਸਥੂਲ ਤੱਤ ਰਚ ਕੇ ਸਥੂਲ ਸਰੀਰ ਨੂੰ ਰਚਿਆ ਹੈ, ਜਿਸ ਵਾਹਿਗੁਰੂ ਨੇ ਸਾਰਾ ਸੰਸਾਰ ਰਚਿਆ ਹੈ, ਇਹ ਤੇਰੇ ਤੇਰੇ ਵਾਸਤੇ ਸਭ ਦੀਨੇ ਖਾਨ ਪਾਨ ਆਦਿਕ ਰਚਨਾ ਨੂੰ ਰਚਾਇਆ ਹੈ।
ਸੋ ਹਰ ਮਨ ਨਾ ਵਸਾਇਆ।
ਸੋ ਸੋ ਹਰ
ਗੁਰ ਸੋ ਹਰ ਮਨ ਨਾ ਵਸਾਇਆ।
ਉਸ ਪਰਮੇਸ਼ਰ ਨੂੰ ਤਾਂ ਮਨ 'ਚ ਕਦੇ ਵਸਾਉਣਾ ਨਹੀਂ ਕੀਤਾ, ਇੱਕ ਚਿੱਤ ਹੋ ਕੇ ਕਦੇ ਵੀ ਧਿਆਇਆ ਨਹੀਂ। ਜਿਸ ਦਾ ਏਡਾ ਮਹਾਤਮਾ, ਇੱਕ ਚਿੱਤ ਜਾਂ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ।
ਗੁਰ ਪ੍ਰਸਾਦੀ ਹਰ ਮਨ ਵਸਿਆ,
ਇਹ ਤਾਂ ਸਤਿਗੁਰਾਂ ਦੀ ਜਿਨ੍ਹਾਂ ਤੇ ਕਿਰਪਾ ਹੋਈ ਹੈ, ਉਹਨਾਂ ਦੇ ਹਰੀ ਮਨ ਦੇ ਵਿੱਚ ਵਸਿਆ ਹੈ ਪਰਮੇਸ਼ਰ।
ਪੂਰਬ ਲਿਖਿਆ ਪਾਇਆ।
ਪੂਰਬ ਜਿਨ੍ਹਾਂ ਨਿਸ਼ਕਾਮ ਕਰਮ ਕੀਤੇ ਸੀ, ਸੇਵਾ ਕਰਤ ਹੋਏ ਨਿਹਕਾਮੀ, ਉਹ ਲਿਖਿਆ ਸੀ ਮਹਾਰਾਜ ਵੀ ਇਸ ਜਨਮ 'ਚ ਵਾਹਿਗੁਰੂ ਦੀ ਪ੍ਰਾਪਤੀ ਹੋ ਜੂ, ਉਹ ਫਲ ਉਹਨਾਂ ਨੂੰ ਪਾ ਲਿਆ ਇਸ ਮਨੁੱਖਾ ਜਨਮ 'ਚ ਆ ਕੇ।
ਕਹਿ ਨਾਨਕ ਇਹੋ ਸਰੀਰ ਪਰਵਾਣ ਹੋਆ,
ਸਤਿਗੁਰ ਨਾਨਕ ਦੇਵ ਜੀ ਕਹਿੰਦੇ ਸਰੀਰ ਧਾਰਿਆ ਹੋਇਆ ਉਹਨਾਂ ਦਾ ਪ੍ਰਮਾਣਿਕ ਸਫਲਾ ਹੋ ਗਿਆ ਹੈ, ਜਿਨ੍ਹਾਂ ਨੂੰ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਚਿੱਤ ਦੀ ਬਿਰਤ ਨੂੰ ਲਾਉਣਾ ਕੀਤਾ, ਜੋੜਿਆ ਹੈ।
ਜਿਨ ਸਤਿਗੁਰ ਸਿਉ ਚਿਤ ਲਾਇਆ। ਏ ਨੇਤਰੋ ਮੇਰਿਓ, ਹਰ ਤੁਮ ਮਹਿ ਜੋਤ ਧਰੀ।
ਇਹ ਇਹਨਾਂ ਨੇਤਰਾਂ ਨੂੰ ਵੀ ਸਿੱਖਿਆ ਬਖਸ਼ਦੇ ਹਨ। ਹੇ ਮੇਰੇ ਇਹ ਨੇਤਰੋ ਸੁਣੋ, ਵਾਹਿਗੁਰੂ ਨੇ ਤੁਹਾਡੇ ਵਿੱਚ ਦੇਖਣ ਵਾਸਤੇ ਆਪਦੀ ਜੋਤ ਰੱਖੀ ਹੈ, ਪ੍ਰਕਾਸ਼ ਰੱਖਿਆ ਹੈ।
ਹਰ ਬਿਨ ਅਵਰ ਨਾ ਦੇਖੋ ਕੋਈ।
ਤੁਸੀਂ ਹੁਣ ਮੰਦਾ ਚੰਗਾ ਨਾ ਵੇਖਿਆ ਕਰੋ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਅਕਾਲ ਪੁਰਖ ਦੀ ਜੋਤ ਵੇਖਿਆ ਕਰੋ ਸਾਰਿਆਂ 'ਚ, ਕੋਈ ਮੰਦ ਦ੍ਰਿਸ਼ਟੀ ਨਾਲ ਨਾ ਤੱਕਿਆ ਕਰੋ ਕਦੇ ਵੀ ਹਰੀ ਤੋਂ ਬਗੈਰ।
ਹਰ ਬਿਨ ਅਵਰ ਨਾ ਦੇਖੋ ਕੋਈ।
ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਅਵਰ ਅਵਰਨ ਦੇ ਪਰਦੇ ਕਰਕੇ ਕੋਈ ਦੂਜੀ ਚੀਜ਼ ਨੂੰ ਨਾ ਦੇਖਿਆ ਕਰੋ।
ਨਦਰੀ ਹਰ ਨਿਹਾਲਿਆ।
ਜਿਨ੍ਹਾਂ ਦੇ ਤੇ ਨਜ਼ਰੀ ਗੁਰੂ ਸਾਹਿਬ ਜੀ ਮਿਲੇ ਹੈ, ਉਹਨਾਂ ਨੇ ਹਰੀ ਨੂੰ ਵੇਖਣਾ ਕੀਤਾ ਸਾਰਿਆਂ ਦੇ ਅੰਦਰ। ਨਜ਼ਰੀ ਗਿਆਨ ਦ੍ਰਿਸ਼ਟੀ ਵਾਲੇ ਜੋ ਸਤਿਗੁਰੂ ਹੈ, ਉਹਨਾਂ ਸਤਿਗੁਰਾਂ ਨੇ ਜਿਹਨਾਂ ਹਰੀ ਦਾ ਰੂਪ ਕਰਕੇ ਵੇਖਿਆ ਹੈ, ਉਹਨਾਂ ਨੂੰ ਵਾਹਿਗੁਰੂ ਨੂੰ ਸਾਰਿਆਂ 'ਚ ਵੇਖਿਆ ਹੈ। ਜਿਨ੍ਹਾਂ ਨੂੰ ਗੁਰੂ ਸਾਹਿਬ ਨੂੰ ਪਰਮੇਸ਼ਰ ਰੂਪ ਨਹੀਂ ਵੇਖਿਆ, ਉਹਨਾਂ ਨੂੰ ਹਰੀ ਵੀ ਸਾਰਿਆਂ 'ਚ ਨਹੀਂ ਦਿਸਿਆ।
ਇਹੋ ਵਿਸ ਸੰਸਾਰ ਤੁਮ ਦੇਖਦੇ,
ਇਹ ਵਿਸਨਾਉ ਸੰਪੂਰਨ ਸੰਸਾਰ ਜਿੰਨਾ ਹੈ, ਤੁਸੀਂ ਇਸ ਨੂੰ ਵੇਖ ਰਹੇ ਹੋ।
ਇਹੋ ਹਰ ਕਾ ਰੂਪ ਹੈ।
ਇਹ ਸਾਰਾ ਸੰਸਾਰ ਪਰਮੇਸ਼ਰ ਦਾ ਹੀ ਰੂਪ ਬਣਾਇਆ ਹੋਇਆ, ਵਿਰਾਟ ਰੂਪ ਦਾ ਇੱਕੋ ਹੀ ਰੂਪ ਹੈ। ਸਾਰੇ ਨੇਤਰ ਸਾਰਿਆਂ ਦੇ ਅੰਗ ਉਸੇ ਦੇ ਹੀ ਹਨ।
ਹਰ ਰੂਪ ਨਦਰੀ ਆਇਆ।
ਜਿਨ੍ਹਾਂ ਨੂੰ ਭਾਈ ਹਰੀ ਦਾ ਰੂਪ ਗੁਰੂ ਸਾਹਿਬ ਨਿਗਾਹ ਚ ਆਏ ਨੇ ਕਿ ਪਰਮੇਸ਼ਰ ਦਾ ਰੂਪ ਹਨ, ਉਹਨਾਂ ਨੂੰ ਹਰੀ ਦਾ ਰੂਪ ਸਾਰਾ ਸੰਸਾਰ ਆਇਆ ਹੈ। ਬਾਕੀ ਕੋਈ ਮਿੱਤਰ ਸਮਝਦਾ ਹੈ, ਕੋਈ ਸੱਤਰ ਸਮਝਦਾ ਹੈ ਤੇ ਕੋਈ ਰਾਗ, ਕੋਈ ਦ્વੈਖ ਆਦਿਕਾਂ 'ਚ ਪਏ ਰਹਿੰਦੇ ਹੈ। ਹਰ ਰੂਪ ਗੁਰੂ ਸਾਹਿਬ ਜੀ ਜਿਨ੍ਹਾਂ ਦੀ ਕਿਰਪਾ ਦ੍ਰਿਸ਼ਟੀ ਨਜ਼ਰ 'ਚ ਆਏ ਹੈ, ਉਹਨਾਂ ਨੂੰ ਪਰਮੇਸ਼ਰ ਦਾ ਰੂਪ ਗੁਰੂ ਸਾਹਿਬ ਨੇ ਪ੍ਰਗਟ ਕਰਕੇ ਦਿਖਾ ਦਿੱਤਾ ਹੈ।
ਗੁਰ ਪ੍ਰਸਾਦੀ ਬੁਝਿਆ,
ਇਉਂ ਸਤਿਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਈ ਹੈ, ਗੁਰੂ ਸਾਹਿਬ ਤੋਂ ਉਹਨਾਂ ਨੇ ਬੁੱਝਿਆ ਪੁੱਛਿਆ ਹੈ ਤੇ ਫਿਰ ਉਹਨਾਂ ਨੇ ਬੁੱਝਿਆ ਸਮਝਿਆ ਹੈ।
ਜਾ ਵੇਖਾ ਹਰ ਇੱਕ ਹੈ।
ਜਦੋਂ ਅਸੀਂ ਵੇਖਦੇ ਇੱਕੋ ਹੀ ਹਰੀ ਅਕਾਲ ਪੁਰਖ ਅਦਵੈਤ ਰੂਪ ਹੈ।
ਹਰ ਬਿਨ ਅਵਰ ਨਾ ਕੋਈ।
ਹਰੀ ਅਕਾਲ ਪੁਰਖ ਤੋਂ ਬਗੈਰ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਕਹੈ ਨਾਨਕ ਇਹ ਨੇਤਰ ਅੰਧ ਸੇ।
ਸਤਿਗੁਰ ਨਾਨਕ ਦੇਵ ਜੀ ਕਹਿੰਦੇ ਨੇਤਰ ਜਿਹੜੇ ਮਨ ਬੁੱਧ ਤੇ ਬਾਹਰਲੇ ਚੰਮ ਦੀਆਂ ਅੱਖਾਂ, ਇਹ ਵੀ ਅੰਧੇ ਅਗਿਆਨ ਕਰਕੇ ਅੰਧੇ ਦੇ ਸਹਿਤ ਸੀ।
ਸਤਿਗੁਰ ਮਿਲਿਐ ਦਿਵ ਦ੍ਰਿਸ਼ਟ ਹੋਈ।
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਦਿਵ ਦ੍ਰਿਸ਼ਟੀ ਵੱਡੀ ਦ੍ਰਿਸ਼ਟੀ ਹੋ ਗਈ, ਸਾਰਿਆਂ 'ਚ ਪਰਮੇਸ਼ਰ ਦੀ ਜੋਤ ਦਿਸ ਆਈ। ਜਿਵੇਂ ਸਾਰਿਆਂ ਗਹਿਣਿਆਂ ਵਿੱਚ ਸੋਨਾ ਹੀ ਹੁੰਦਾ ਹੈ, ਪਰ ਭੂਖਣਾਕਾਰ ਬਿਰਤੀ ਵਾਲਾ ਆਦਮੀ ਗਹਿਣਿਆਂ ਦੇ ਨਾਮ ਜਾਣਦਾ, ਸੋਨੇ ਦਾ ਨਾਮ ਭੁੱਲ ਜਾਂਦਾ। ਇਉਂ ਸਾਰਿਆਂ ਦੇਹਾਂ 'ਚ ਵਾਹਿਗੁਰੂ ਬ੍ਰਹਮ ਚੇਤਨ ਹੈ, ਉਹ ਭੁਲਾ ਕਰਕੇ ਦੇਹਾਂ ਦੇ 'ਚ ਫਸੇ ਹੋਏ ਸੀ। ਜੋ ਸਤਿਗੁਰੂ ਨੇ ਕਿਰਪਾ ਕੀਤੀ ਦਿਵ ਦ੍ਰਿਸ਼ਟੀ ਬ੍ਰਹਮ ਗਿਆਨ ਵਾਲੀ ਵੱਡੀ ਦ੍ਰਿਸ਼ਟੀ ਹੋ ਗਈ, ਸਾਰਿਆਂ 'ਚ ਹੀ ਵਾਹਿਗੁਰੂ ਦੀ ਜੋਤ ਦਿਸ ਆਈ।
ਏ ਸਰਵਣ ਹੋ ਮੇਰੇ ਹੋ,
ਹੁਣ ਕੰਨਾਂ ਦੁਆਰਾ ਉਪਦੇਸ਼ ਬਖਸ਼ਦੇ ਹਨ, ਹੇ ਮੇਰੇ ਕੰਨੋਂ,
ਸਾਚੈ ਸੁਣਨੈ ਨੂੰ ਪਠਾਏ।
ਤੁਹਾਨੂੰ ਭਾਈ ਮਹਾਰਾਜ ਸਾਹਿਬ ਜੀ ਨੇ ਸੱਚੇ ਨਾਮ ਨੂੰ ਸੁਣਨ ਵਾਸਤੇ ਭੇਜਿਆ ਮਾਤ ਲੋਕ ਵਿੱਚ।
ਸਾਚੈ ਸੁਣਨੈ ਨੂੰ ਪਠਾਏ ਸਰੀਰ ਲਾਏ।
ਮਹਾਰਾਜ ਸਾਨੂੰ ਕਿੱਥੇ ਭੇਜਿਆ ਸੱਚੇ ਸੁਣਨ ਵਾਸਤੇ? ਕਹਿੰਦੇ ਸਰੀਰ ਨਾਲ ਜਿਹੜਾ ਲਾਇਆ ਇਹ ਸੱਚ ਨਾਮ ਨੂੰ ਸੁਣਨ ਵਾਸਤੇ ਤੁਹਾਨੂੰ ਭੇਜਿਆ ਹੈ ਮਹਾਰਾਜ ਕੰਨੋਂ।
ਸੁਣੋ ਸਤ ਬਾਣੀ,
ਤੁਸੀਂ ਉਸ ਤੋਂ ਨਿੰਦਿਆ ਸੁਣ ਛੱਡ ਕੇ ਸਤ ਰੂਪ ਦੀ ਬਾਣੀ ਜਿਹੜੀ ਧੁਰ ਕੀ ਬਾਣੀ, ਇਹਨੂੰ ਸੁਣਿਆ ਕਰੋ ਹਰ ਵਕਤ।
ਜਿਤ ਸੁਣੀ ਮਨ ਤਨ ਹਰਿਆ ਹੋਆ,
ਜਿਸ ਮਹਾਰਾਜ ਦੀ ਅੰਮ੍ਰਿਤ ਰੂਪ ਬਾਣੀ ਨੂੰ ਸੁਣਨੇ ਕਰਕੇ ਮਨ ਵੀ ਪ੍ਰਫੁੱਲਤ ਹੋ ਜਾਂਦਾ ਗੁਣਾਂ ਨਾਲ, ਤਨ ਵੀ ਵਿਕਾਰਾਂ ਤੋਂ ਰਹਿਤ ਹਰਿਆ ਭਰਿਆ ਹੋ ਜਾਂਦਾ ਹੈ।
ਰਸਨਾ ਰਸ ਸਮਾਣੀ।
ਰਸਨਾ ਵੀ ਉਹਨਾਂ ਦੀ ਪ੍ਰੇਮ ਰਸ 'ਚ ਸਮਾ ਜਾਂਦੀ, ਲੀਨ ਹੋ ਜਾਂਦੀ, ਮਸਤ ਹੋ ਜਾਂਦੀ ਹੈ।
ਸੱਚ ਅਲਖ ਵਿਡਾਣੀ,
ਸੱਚਾ ਪਰਮੇਸ਼ਰ ਅਲਖ ਲਖਣ ਤੋਂ ਰਹਿਤ ਅਸੁੱਧ ਮਨ ਕਰਕੇ ਬਡਾਣੀ ਬੜਾ ਅਚਰਜ ਸਰੂਪ ਹੈ ਉਹ।
ਤਾ ਕੀ ਗਤ ਕਹੀ ਨਾ ਜਾਏ।
ਉਸ ਪਰਮੇਸ਼ਰ ਦੀ ਗਤ ਮਰਜ਼ਾਦਾ ਜਿਹੜੀ ਰੀਤੀ ਹੈ ਗਿਆਨ ਦੀ, ਪਕੜ ਦੀ ਅਤੇ ਉਸ ਦੀ ਪ੍ਰਾਪਤੀ ਦੀ ਕਿਸੇ ਦੇ ਪਾਸੋਂ ਸ਼ਕਤੀ ਬਿਰਤੀ ਕਰਕੇ ਕਥਨ ਨਹੀਂ ਕੀਤੀ ਜਾਂਦੀ, ਸ਼ੱਕ ਅਰਥ ਨਾਲ ਨਹੀਂ ਕਿਹਾ ਜਾਂਦਾ।
ਕਹੈ ਨਾਨਕ ਅੰਮ੍ਰਿਤ ਨਾਮ ਸੁਣਹੁ ਪਵਿੱਤਰ ਹੋਵਹੁ।
ਸਤਿਗੁਰੂ ਨਾਨਕ ਦੇਵ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ ਭਾਈ ਅੰਮ੍ਰਿਤ ਨਾਮ ਸੁਣਿਆ ਕਰੋ, ਇਸ ਪ੍ਰਕਾਰ ਪਵਿੱਤਰ ਹੋ ਜਾਓਗੇ।
ਸਾਚੈ ਸੁਣਨੈ ਨੂੰ ਪਠਾਏ।
ਇਹ ਸੱਚੇ ਪਾਤਸ਼ਾਹ ਨੇ ਸੱਚ ਨਾਮ ਨੂੰ ਸੁਣਨ ਵਾਸਤੇ ਤੁਹਾਨੂੰ ਮਨੁੱਖਾ ਦੇਹ ਦੇ ਵਿੱਚ ਲਾ ਕੇ ਭੇਜਿਆ ਹੈ।
ਹਰ ਜੀਉ ਗੁਫਾ ਅੰਦਰ ਰਖ ਕੈ,
ਸਤਿਗੁਰੂ ਮਹਾਰਾਜ ਸਾਹਿਬ ਫਰਮਾਉਂਦੇ, ਹਰੀ ਅਕਾਲ ਪੁਰਖ ਜੀ ਨੇ ਮਾਤਾ ਦੇ ਗਰਭ ਰੂਪੀ ਗੁਫਾ ਦੇ ਅੰਦਰ ਰੱਖ ਕਰਕੇ
ਵਾਜਾ ਪਵਨ ਵਜਾਇਆ।
ਜਿਹੜਾ ਨੌ ਮਹੀਨੇ ਬਾਅਦ ਪੌਣ ਦਾ ਵਾਜਾ ਪ੍ਰਸੂਤ ਬਾਜੂ, ਜਿਸ ਦੇ ਨਾਲ ਬੱਚਾ ਪੈਦਾ ਹੁੰਦਾ ਹੈ, ਉਹ ਪੌਣ ਦਾ ਵਾਜਾ ਪ੍ਰਗਟ ਕੀਤਾ ਤੇ ਬੱਚਾ ਜੰਮਿਆ।
ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ।
ਇਸ ਪ੍ਰਕਾਰ ਪੌਣ ਦਾ ਵਾਜਾ ਵਜਾ ਕੇ ਨੌ ਦਰਵਾਜ਼ਿਆਂ ਵਾਲਾ ਸਰੀਰ ਨੂੰ ਪ੍ਰਗਟ ਕਰ ਦਿੱਤਾ।
ਦਸਵਾ ਗੁਪਤ ਰਖਾਇਆ।
ਦਸਵਾਂ ਜਿਹੜਾ ਦੁਆਰ ਸੀ ਉਹਨੂੰ ਗੁਪਤ ਰੱਖਿਆ ਮੂਰਧਨੀ ਸਥਾਨ ਵਿੱਚ।
ਗੁਰਦੁਆਰੈ ਲਾਏ ਭਾਵਨੀ,
ਇਕਨਾਂ ਨੂੰ ਜਿਨ੍ਹਾਂ ਨੂੰ ਗੁਰਦੁਆਰਾ ਸਾਹਿਬ ਸਰਧਾ ਲਾਈ ਹੈ,
ਇਕਨਾ ਦਸਵਾ ਦੁਆਰ ਦਿਖਾਇਆ।
ਉਹਨਾਂ ਨੂੰ ਦਸਵਾਂ ਜਿਹੜਾ ਦੁਆਰਾ ਹੈ, ਜੋਗੀ ਜਿਸ ਨੂੰ ਚਾਹੁੰਦੇ ਹੈ ਪ੍ਰਾਪਤ ਕਰਨਾ, ਉਹ ਗੁਰਾਂ ਦੁਆਰਾ ਸਰਧਾ ਨਾਮ ਦੇ ਜਪਣੇ ਕਰਕੇ ਦਸਵਾਂ ਦੁਆਰ ਵੀ ਖੁੱਲ੍ਹ ਜਾਂਦਾ ਹੈ। ਤ੍ਰਿਕੁਟੀ ਛੂਟੈ ਦਸਵਾਂ ਦਰ ਖੁੱਲ੍ਹੈ ਤਾਂ ਮਨ ਖੀਵਾ ਭਾਈ। ਤ੍ਰਿਕੁਟੀ ਇੜਾ ਪਿੰਗਲਾ ਔਰ ਸੁਖਮਨਾ ਛੁੱਟ ਜਾਂਦੀਆਂ ਨੇ, ਦਸਵਾਂ ਦੁਆਰ ਖੁੱਲ੍ਹ ਜਾਂਦਾ, ਉਦੋਂ ਮਨ ਮਸਤ ਹੋ ਜਾਂਦਾ ਹੈ।
ਤਹ ਅਨੇਕ ਰੂਪ ਨਾਉ ਨਵ ਨਿਧ,
ਉੱਥੇ ਦਸਵੇਂ ਦੁਆਰ 'ਚ ਅਨੇਕ ਪ੍ਰਕਾਰ ਦੇ ਮਹਾਰਾਜ ਦੇ ਨਾਵਾਂ ਦਾ ਉਚਾਰਨ ਹੈ ਤੇ ਨਵੇਂ ਨਿਧੀਆਂ ਪਦਾਰਥ ਹਨਗੇ।
ਤਿਸ ਦਾ ਅੰਤ ਨਾ ਜਾਈ ਪਾਇਆ।
ਦਸਵੇਂ ਦੁਆਰ ਦਾ ਐਡਾ ਨਜ਼ਾਰਾ ਹੈ, ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ।
ਕਹੈ ਨਾਨਕ ਹਰ ਪਿਆਰੈ ਜੀਉ ਗੁਫਾ ਅੰਦਰ ਰਖ ਕੈ,
ਸਤਿਗੁਰੂ ਸਤਿਗੁਰੂ ਜੀ ਕਹਿੰਦੇ, ਹਰੀ ਪਿਆਰੇ ਅਕਾਲ ਪੁਰਖ ਵਾਹਿਗੁਰੂ ਨੇ ਮਾਤਾ ਦੇ ਗਰਭ ਰੂਪੀ ਗੁਫਾ 'ਚ ਰੱਖ ਕੇ ਦਸਵੇਂ ਦੁਆਰ ਰੂਪੀ ਗੁਫਾ ਵਿੱਚ ਰੱਖ ਕਰਕੇ ਇਸ ਪ੍ਰਕਾਰ ਪੌਣ ਦੇ ਵਾਜੇ ਜੋਗੀਆਂ ਨੂੰ ਵਜਾ ਕੇ ਦੱਸਿਆ।
ਵਾਜਾ ਪਵਨ ਵਜਾਇਆ।
ਤਤ ਤਮ ਪੀਬਤ ਚਰਮ ਕਾ ਘਨ ਕਾ ਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ। ਇਸੇ ਪ੍ਰਕਾਰ ਹਰ ਜੀਉ
ਕਹੈ ਨਾਨਕ ਹਰਿ ਜੀਉ ਗੁਫਾ ਅੰਦਰ ਰਖ ਕੈ,
ਹਰੀ ਅਕਾਲ ਪੁਰਖ ਜੀ ਨੇ ਸਾਧ ਸੰਗਤ ਰੂਪੀ ਗੁਫਾ 'ਚ ਜਿਨ੍ਹਾਂ ਨੂੰ ਰੱਖਣਾ ਕੀਤਾ ਹੈ,
ਵਾਜਾ ਪਵਨ ਵਜਾਇਆ।
ਉਹਨਾਂ ਦੇ ਪਵਨ ਪਵਿੱਤਰ ਨਾਮ ਦਾ ਬਾਜਾ ਵਜਾ ਦਿੱਤਾ ਹੈ।
ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ।
ਉਨ ਉਹਨਾਂ ਨੂੰ ਪੌਣ ਪਵਿੱਤਰ ਨਾਮ ਦਾ ਬਾਜਾ ਵਜਾ ਦਿੱਤਾ ਹੈ। ਨੌ ਦੁਆਰੇ ਜਿਹੜੇ ਗੋਲਕਾਂ ਹਨਗੀਆਂ, ਇਹਨਾਂ ਦੇ ਵਿਸ਼ੇ ਜਿਹੜੇ ਹੈ ਇਹਨਾਂ ਤਿਆਗ ਕਰ ਕੇ ਪ੍ਰਗਟ ਕਰ ਦਿੱਤਾ। ਨੌਵਾਂ ਗੋਲਕਾਂ ਦੇ ਵਿੱਚ ਨੇਤਰਾਂ ਨਾਲ ਸਤਿਗੁਰਾਂ ਦੇ ਦਰਸ਼ਨ ਕਰਨੇ, ਕੰਨਾਂ ਨੂੰ ਜਸ ਸੁਣਨਾ, ਇਉਂ ਪ੍ਰਗਟ ਕਰ ਦਿੱਤੇ।
ਦਸਵਾ ਗੁਪਤ ਰਖਾਇਆ।
ਦਸਵਾਂ ਜੋ ਹੈ ਚੇਤਨ ਬ੍ਰਹਮ, ਉਸ ਨੇ ਆਪਣੇ ਆਪ ਨੂੰ ਗੁਪਤ ਰੱਖਿਆ ਹੈ,
ਗੁਰਦੁਆਰੈ ਲਾਏ ਭਾਵਨੀ,
ਜਿਨ੍ਹਾਂ ਨੂੰ ਸਤਿਗੁਰਾਂ ਦੁਆਰੇ ਸਰਧਾ ਲਾ ਦਿੱਤੀ ਹੈ।
ਇਕ ਨਾ ਦਸਵਾ ਦੁਆਰ ਦਿਖਾਇਆ।
ਉਹਨਾਂ ਨੂੰ ਦਸਵਾਂ ਜਿਹੜਾ ਚੇਤਨਾ ਨੌ ਗੋਲਕਾਂ ਵਿੱਚ ਬ੍ਰਹਮ ਵਿਆਪਕ ਉਹ ਪ੍ਰਗਟ ਕਰਕੇ ਦਿਖਾ ਦਿੱਤਾ ਹੈ।
ਤਹ ਅਨੇਕ ਰੂਪ ਨਾਉ ਨਵ ਨਿਧ,
ਉੱਥੇ ਸਰੂਪ ਦੇ ਵਿੱਚ ਅਨੇਕਾਂ ਰੂਪ ਜਿਹੜੇ ਆ, ਨਾਮ ਰੂਪ ਅਤੇ ਅਨੇਕ ਨੌਨਿਧੀ ਪਦਾਰਥ ਹਨਗੇ ਜਿਹੜੇ
ਤਿਸ ਦਾ ਅੰਤ ਨਾ ਜਾਈ ਪਾਇਆ।
ਇਹ ਸਾਰੇ ਅਨਾਤਮ ਪਦਾਰਥ ਹਨਗੇ। ਉਹ ਵਾਹਿਗੁਰੂ ਇਹਨਾਂ ਕਰਕੇ ਅਗੰਮ ਹੈ, ਉਹਦਾ ਅੰਤ ਨਹੀਂ ਕਿਸੇ ਦੇ ਪਾਸੋਂ ਪਾਇਆ ਜਾਂਦਾ।
ਕਹੈ ਨਾਨਕ ਹਰ ਪਿਆਰੈ ਜੀਉ,
ਸਤਿਗੁਰੂ ਜੀ ਕਹਿੰਦੇ ਹਰੀ ਪਿਆਰੇ ਅਕਾਲ ਪੁਰਖ ਜੀ ਨੇ ਸਾਧ ਸੰਗਤ ਰੂਪੀ ਗੁਫਾ ਵਿੱਚ ਰੱਖ ਕਰਕੇ ਜਿਨ੍ਹਾਂ ਦੇ ਪਵਿੱਤਰ ਨਾਮ ਦਾ ਬਾਜਾ ਵਜਾਤਾ, ਉਹਨਾਂ ਨੂੰ ਸਭ ਕੁਝ ਪ੍ਰਗਟ ਹੋ ਗਿਆ, ਉਹਨਾਂ ਨੇ ਜਾਣ ਲਿਆ ਹੈ।
ਗੁਫਾ ਅੰਦਰ ਰਖ ਕੈ ਵਾਜਾ ਪਵਨ ਵਜਾਇਆ।
ਇਸੇ ਪ੍ਰਕਾਰ
ਹਰ ਜੀਉ ਗੁਫਾ ਅੰਦਰ ਰਖ ਕੈ
ਹਰੀ ਜੀ ਨੂੰ ਜਿਨ੍ਹਾਂ ਨੂੰ ਅੰਤःਕਰਨ ਰੂਪੀ ਗੁਫਾ ਵਿੱਚ ਰੱਖ ਕੇ ਟਿਕਾ ਕੇ ਵਾਜਾ ਪਾਉਣ, ਸਵਾਸਾਂ ਦੇ ਨਾਲ ਨਾਮ ਜਿਹੜਾ ਜਪਣਾ, ਇਹ ਸਵਾਸਾਂ ਨਾਲ ਮਿਲਾ ਕਰਕੇ ਵਾਜਾ ਵਜਾਉਣਾ ਕੀਤਾ ਹੈ।
ਵਾਜਾ ਪਵਨ ਵਜਾਇਆ। ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ।
ਪੌ ਨੌ ਦੁਆਰੇ ਪ੍ਰਗਟ ਕੀ, ਇਸ ਤਰ੍ਹਾਂ ਪਾਉਣ ਦਾ ਵਾਜਾ ਮਹਾਰਾਜ ਸਾਹਿਬ ਦਾ ਨਾਮ ਸਵਾਸਾਂ ਨਾਲ ਜਿਹੜਾ ਜਪਣਾ ਹੈ, ਇਹ ਵਾਜਾ ਵਜਾਇਆ ਹੈ। ਨੌ ਦੁਆਰੇ ਪ੍ਰਗਟ ਕੀਏ, ਨੌ ਗੋਲਕਾਂ ਦੇ ਜਿਹੜਾ ਨਿਰੋਧ ਸੀ ਇਹ ਪ੍ਰਗਟ ਕਰ ਦਿੱਤਾ।
ਦਸਵਾ ਦੁਆ ਗੁਪਤ ਰਖਾਇਆ।
ਦਸਵਾਂ ਜਿਹੜਾ ਮਨ ਹੈ, ਇਹਦੇ ਅੰਦਰ ਆਪਣਾ ਆਗਮ ਰੂਪ ਕਾ ਮਨ ਮੈਂ ਵਾਸਾ, ਉਹ ਗੁਪਤ ਰੱਖਣਾ ਕੀਤਾ ਹੈ।
ਗੁਰਦੁਆਰੈ ਲਾਏ ਭਾਵਨੀ,
ਸਤਿਗੁਰਾਂ ਦੁਆਰਾ ਜਿਨ੍ਹਾਂ ਨੂੰ ਸਰਧਾ ਲਾਈ ਹੈ,
ਇਕਨਾ ਦਸਵਾ ਦੁਆਰ ਦਿਖਾਇਆ।
ਇੱਕ ਨੂੰ ਉਹ ਮਨ ਦੇ ਅੰਦਰ ਦਸਵਾਂ ਜਿਹੜਾ ਚੇਤਨ ਹੈ ਦੁਆਰ ਉਹਦਾ ਗਿਆਨ ਕਰਕੇ ਪ੍ਰਗਟ ਕਰਤਾ ਹੈ।
ਤਹ ਅਨੇਕ ਰੂਪ ਨਾਉ ਨਵ ਨਿਧ,
ਉੱਥੇ ਅਨੇਕ ਪ੍ਰਕਾਰ ਦੇ ਜਿਹੜੇ ਸਰਗੁਣ ਸਰੂਪ ਦੇ ਰੂਪ ਹਨ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਕਾਨ ਮਹੇਸ਼ ਆਦਿਕ ਜਿਹੜੇ ਹੈ ਇਹ ਰੂਪ ਦਿਸਦੇ ਹੈ। ਅੰਤःਕਰਨ ਦੇ ਅੰਦਰ ਪ੍ਰਕਾਸ਼ ਹੋਏ ਹੋਏ ਤੇ ਨਾਮ ਪਰਮੇਸ਼ਰ ਦੇ ਬੇਅੰਤੀ ਉਚਾਰਨ ਹੁੰਦੇ ਹਨ।
ਨਵ ਨਿਧ
ਤੇ ਨਵੇਂ ਨਿਧੀਆਂ ਸਾਰੇ ਪਦਾਰਥ ਵੀ ਪ੍ਰਾਪਤ ਹਨ।
ਤਿਸ ਦਾ ਅੰਤ ਨਾ ਜਾਈ ਪਾਇਆ।
ਉਸ ਦੇ ਇੰਨੀ ਵਿਭੂਤੀ ਆ ਮਹਾਰਾਜ ਦਿੱਤੀ ਗਿਆਨਵਾਨ ਨੂੰ, ਅੰਤ ਨਹੀਂ ਪਾਇਆ ਜਾ ਸਕਦਾ।
ਕਹੈ ਨਾਨਕ ਹਰ ਪਿਆਰੈ ਜੀਉ।
ਸਤਿਗੁਰੂ ਜੀ ਕਹਿੰਦੇ ਹਰੀ ਪਿਆਰੇ ਜੀ ਨੇ
ਗੁਫਾ ਅੰਦਰ ਰਖ ਕੈ
ਜਿਨ੍ਹਾਂ ਦੇ ਅੰਤःਕਰਨ ਰੂਪੀ ਗੁਫਾ ਦੇ ਅੰਦਰ ਚਿੱਤ ਦੀ ਇਕਾਗਰਤਾ ਰੂਪ ਰੱਖ ਕਰਕੇ ਪੌਣ ਸਵਾਸਾਂ ਨਾਲ ਜਿਹੜਾ Simran ਕਰਨਾ, ਇਹ ਬਾਜਾ ਵਜਾਤਾ, ਉਹਨਾਂ ਨੂੰ ਪਰਮੇਸ਼ਰ ਦੀ ਜੋਤ ਦੇ ਪ੍ਰਕਾਸ਼ ਹੋ ਗਿਆ ਹਿਰਦੇ ਦੇ ਅੰਦਰ ਹੀ।
ਵਾਜਾ ਪਵਨ ਵਜਾਇਆ।
ਇਸੇ ਪ੍ਰਕਾਰ
ਹਰ ਜੀਉ ਗੁਫਾ ਅੰਦਰ ਰਖ ਕੈ
ਹਰੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਗੁਫਾ ਕੌਣ ਹੈ? ਸਾਖੀ ਰੂਪ ਜੋ ਸਾਰਿਆਂ 'ਚ, ਉਸ ਗੁਫਾ ਜੀ ਦਾ ਚਿੱਤ ਟਿਕਾਤਾ, ਸਾਖੀ ਚੇਤਾ ਕੇਵਲ ਨਿਰਗੁਣ ਰੂਪ ਵਿੱਚ ਰੱਖ ਦਿੱਤਾ ਹੈ।
ਵਾਜਾ ਪਵਨ ਵਜਾਇਆ।
ਉਹਨਾਂ ਦੇ ਤਾਂ ਹੀ ਸਾਧ ਸੰਗਤ ਜੀ ਬਾਜਾ ਪਾਉਣ ਵਜਾਇਆ, ਪੌਣ ਆਦਿ ਤੱਤ ਹੈ, ਇਹ ਸਾਰੇ ਤੱਤਾਂ ਦੇ ਬਾਜੇ ਹੀ ਵੱਜ ਰਹੇ ਪ੍ਰਤੀਤ ਹੁੰਦੇ ਆ। ਜੇਤਾ ਸੁਣਨਾ ਤੇਤਾ ਨਾਮ,
ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ।
ਪੌਣ ਆਦਿਕਾਂ ਦੇ ਨਾਲ ਤੱਤਾਂ ਦੇ ਅੰਦਰ ਬਾਜੇ ਸਾਰੇ ਵੱਜਦੇ ਐ। ਇਸ ਪ੍ਰਕਾਰ ਨੌ ਦੁਆਰੇ ਨਵਦਾ ਭਗਤੀ ਦੁਆਰੇ ਹਿਰਦੇ 'ਚ ਉਹਨਾਂ ਦੇ ਸਾਖਿਆਤ ਕਰ ਦਿੱਤੀ, ਪ੍ਰਗਟ ਕਰ ਦਿੱਤਾ ਹੈ।
ਦਸਵਾ ਗੁਪਤ ਰਖਾਇਆ।
ਤੇ ਦਸਵਾਂ ਜਿਹੜਾ ਸਰੂਪ ਚੇਤਨ ਨੇ ਆਪਦਾ ਗੁਪਤ ਰੱਖਿਆ ਸੀ, ਉਹ ਨਵਾਂ ਗੋਲਕਾਂ ਦੇ ਅੰਦਰ ਚੇਤਨ ਨੇ ਆਪਣਾ ਆਪ ਪ੍ਰਕਾਸ਼ ਕਰਤਾ ਦਿਖਾ ਦਿੱਤਾ ਹੈ।
ਗੁਰਦੁਆਰੈ ਲਾਏ ਭਾਵਨੀ।
ਇਕਨਾਂ ਨੂੰ ਗੁਰੂ ਸਾਹਿਬ ਦੁਆਰਾ ਸਰਧਾ ਜਿਨ੍ਹਾਂ ਨੂੰ ਲਾਤੀ ਹੈ,
ਇਕਨਾ ਦਸਵਾ ਦੁਆਰ ਦਿਖਾਇਆ।
ਉਹਨਾਂ ਨੂੰ ਦਸਵਾਂ ਜੋ ਚੇਤਨ ਹੈ ਦੁਆਰਿਆਂ ਸਾਰਿਆਂ ਦਾ ਪ੍ਰਕਾਸ਼ ਕੋ ਪ੍ਰਗਟ ਕਰਕੇ ਦਿਖਾ ਦਿੱਤਾ ਹੈ।
ਤਹ ਅਨੇਕ ਰੂਪ ਨਾਉ ਨਵ ਨਿਧ।
ਉੱਥੇ ਅਨੇਕ ਪ੍ਰਕਾਰ ਦੇ ਰੂਪ ਮਾਇਕੀ ਜਿਹੜੇ ਹਨ, ਤੇ ਰੂਪ ਤੇ ਨਾਮ ਹਨ, ਨਾਮ ਤੇ ਰੂਪ ਸਾਰੇ ਮਾਇਆ ਕਰਕੇ ਅਨੇਕ ਕਲਪੇ ਹੋਏ।
ਨਵ ਨਿਧ
ਅਤੇ ਨਵੇਂ ਨਿਧੀਆਂ ਜੋ ਪਦਾਰਥ ਆਦਿਕ ਹਨ, ਉਹ ਸਰੂਪ ਦਾ ਦ੍ਰਿਸ਼ ਪ੍ਰਪੰਚ ਕਰਕੇ ਅੰਤ ਨਹੀਂ ਪਾਇਆ ਜਾ ਸਕਦਾ।
ਤਿਸ ਦਾ ਅੰਤ ਨਾ ਜਾਈ ਪਾਇਆ। ਕਹੈ ਨਾਨਕ ਹਰ ਪਿਆਰੈ ਜੀਉ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਪਿਆਰੇ ਅਕਾਲ ਪੁਰਖ ਜੀ ਨੇ ਇਸ ਪ੍ਰਕਾਰ ਸਾਹਿਬ ਸਿੰਘ ਤੁਰੀਆ ਪਦ ਰੂਪੀ ਗੁਫਾ ਵਿੱਚ ਰੱਖ ਕੇ ਸਾਖੀ ਰੂਪ ਵਿੱਚ
ਗੁਫਾ ਅੰਦਰ ਰਖ ਕੈ ਵਾਜਾ ਪਵਨ ਵਜਾਇਆ।
ਉਹਨਾਂ ਦੇ ਤਾਂ ਹੀ ਵਾਜਾ ਜੋ ਪੌਣ ਤੱਤ ਆਦਿਕ ਜਿੰਨੇ ਸਾਰਿਆਂ 'ਚ ਨਾਮ ਦਾ ਬਾਜਾ ਹੀ ਵਜਾਤਾ, ਪ੍ਰਗਟ ਕਰਤਾ ਸਰੂਪ ਦਾ ਗਿਆਨ।
ਇਹੋ ਸਾਚਾ ਸੋਹਿਲਾ।
ਇੱਥੋਂ ਤੱਕ ਸਾਧ ਸੰਗਤ ਜੀ ਅਠੱਤੀ ਪੌੜੀਆਂ ਗੁਰਪ੍ਰਤਾਪ 'ਚ ਲਿਖਿਆ ਹੋਇਆ ਹੈ ਕਿ ਗੁਰੂ ਅਮਰਦਾਸ ਜੀ ਨੇ ਆਨੰਦ ਸਾਹਿਬ ਉਚਾਰਨ ਕੀਤਾ। ਫਿਰ ਉਸ ਆਨੰਦ ਸਾਹਿਬ ਦੀ ਮਹਿਮਾ ਗੁਰੂ ਰਾਮਦਾਸ ਜੀ ਜੋ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਤਾਂ ਇਹ ਮਹਾਰਾਜ ਚੌਥੇ ਪਾਤਸ਼ਾਹ ਨੇ ਉਨਤਾਲੀਵੀਂ ਪੌੜੀ ਉਚਾਰੀ। ਤੇ ਜਦੋਂ ਗੁਰੂ ਅਰਜਨ ਸਾਹਿਬ ਗੁਰਿਆਈ ਤੇ ਬੈਠੇ ਆਨੰਦ ਦਾ ਮਹਾਤਮ ਚਾਲੀਵੀਂ ਪੌੜੀ ਗੁਰੂ ਅਰਜਨ ਸਾਹਿਬ ਨੇ ਉਚਾਰੀ। ਉਂਝ ਮਹਾਰਾਜ ਸਾਹਿਬ ਦਾ ਮਹੱਲਾ ਨਹੀਂ ਇੱਥੇ ਲਿਖਿਆ ਹੋਇਆ, ਸਾਰੇ ਇੱਕੋ ਹੀ ਸਰੂਪ ਹੈ, ਚਾਹੇ ਚੌਥੇ ਹੈ ਚਾਹੇ ਪੰਜਵੇਂ ਹਨ ਚਾਹੇ ਤੀਜੇ ਪਾਤਸ਼ਾਹ, ਇੱਕੋ ਜੋਤ ਰੂਪ ਹਨ ਫਰਮਾਉਂਦੇ ਹਨ।
ਇਹੋ ਸਾਚਾ ਸੋਹਿਲਾ,
ਹੇ ਭਾਈ, ਇਹ ਸੱਚਾ ਜਿਹੜਾ ਸੋਹਿਲਾ ਆਨੰਦ ਸਾਹਿਬ ਹੈ, ਇਹ ਸੱਚੇ ਘਰ ਸਾਧ ਸੰਗਤ 'ਚ ਬੈਠ ਕੇ ਗਾਇਆ ਕਰੋ।
ਸਾਚੈ ਘਰ ਗਾਵਹੂ।
ਸੋਹਿਲਾ ਜਸ ਪਰਮੇਸ਼ਰ ਦਾ ਸੱਚੇ ਘਰ ਸਤਸੰਗ 'ਚ ਬੈਠ ਕਰਕੇ ਉਚਾਰਨ ਕਰੋ।
ਗਾਵਹੂ ਤਾ ਸੋਹਿਲਾ ਘਰ ਸਾਚੈ,
ਇਹ ਸੱਚੇ ਘਰ ਸਾਧ ਸੰਗਤ 'ਚ ਬੈਠ ਕੇ ਵਾਹਿਗੁਰੂ ਦਾ ਜਸ ਗਾਓ ਆਨੰਦ ਸਾਹਿਬ ਦੇ ਤਾਈਂ।
ਜਿਥੈ ਸਦਾ ਸੱਚ ਧਿਆਵਹਿ।
ਉਹ ਕਿਹੜਾ ਘਰ ਵਾ ਸੱਚਾ ਜਿੱਥੇ ਸਦਾ ਸੱਚੇ ਅਕਾਲ ਪੁਰਖ ਸੰਗਤ ਮਿਲ ਕੇ ਧਿਆਉਂਦੀ ਹੈ, ਉਹ ਸਤਸੰਗਤ ਰੂਪੀ ਘਰ ਹੈ।
ਸੱਚੋ ਧਿਆਵ ਹੈ ਜਾ ਤੁਧ ਭਾਵ ਹੈ,
ਸੱਚੇ ਪਾਤਸ਼ਾਹ ਨੂੰ ਉਦੋਂ ਸਤਸੰਗਤ ਧਿਆਉਂਦੀ ਜਦੋਂ ਮਹਾਰਾਜ ਤੈਨੂੰ ਉਹ ਭਾ ਜਾਂਦੇ ਆ, ਪ੍ਰੇਮੀ ਸਰਧਾ ਵਾਲੇ ਪ੍ਰਤੀਤ ਹੁੰਦੇ ਹਨ।
ਗੁਰਮੁਖ ਜਿਨਾ ਬੁਝਾਵਹਿ।
ਜਿਨ੍ਹਾਂ ਨੂੰ ਗੁਰਮੁਖਾਂ ਦੁਆਰਾ, ਗੁਰਮੁਖਾਂ ਨੂੰ ਜਿਨ੍ਹਾਂ ਨੂੰ ਆਪਦੇ ਸਰੂਪ ਨੂੰ ਕਿਰਪਾ ਕਰਕੇ ਬੁਝਾ ਦਿੰਦੇ ਹੋ, ਸਮਝਾ ਦਿੰਦੇ ਹੋ ਗੁਰਾਂ ਦੁਆਰਾ।
ਇਹੋ ਸੱਚ ਸਭਨਾ ਕਾ ਖਸਮ ਹੈ,
ਇਹ ਸੱਚ ਸਰੂਪ ਜੋ ਹੈ ਸਾਰਿਆਂ ਦਾ ਮਾਲਕ ਹੈ।
ਜਿਸ ਬਖਸ਼ੇ ਸੋ ਜਨ ਪਾਵਹਿ।
ਜਿਹਨੂੰ ਸਤਿਗੁਰੂ ਸੱਚ ਨਾਮ ਬਖਸ਼ ਦਿੰਦੇ ਸਰੂਪ ਲੱਖਣਾ ਰੂਪ, ਉਹ ਜਨ ਪ੍ਰੇਮੀ ਪਾਉਂਦੇ ਹਨ।
ਕਹੈ ਨਾਨਕ ਸੱਚ ਸੋਹਿਲਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚੇ ਦਾ ਜਿਹੜਾ ਸੋਹਿਲਾ ਜਸ ਆਨੰਦ ਹੈ, ਇਹ ਸੱਚੇ ਘਰ ਸਾਧ ਸੰਗਤ ਵਿੱਚ ਮਿਲ ਕੇ ਗਾਵੇ, ਗਾਉਣਾ ਕਰਿਓ, ਆਗਿਆ ਕਰਦੇ ਆ ਮਹਾਰਾਜ ਆਨੰਦ ਸਾਹਿਬ ਦੀ ਮਹਿਮਾ।
ਸੱਚੈ ਘਰ ਗਾਵਹਿ।
ਹੁਣ ਸ੍ਰੀ ਗੁਰੂ ਅਰਜਨ ਸਾਹਿਬ ਜੀ ਵਿਚਾਰਦੇ ਚਾਲੀਵੀਂ ਪੌੜੀ।
ਆਨੰਦ ਸੁਣੋ ਵੱਡ ਭਾਗੀ ਹੋ,
ਹੇ ਵੱਡਿਆਂ ਭਾਗਾਂ ਵਾਲੇ ਗੁਰਮੁਖ ਜਨੋ, ਇਹ ਆਨੰਦ ਜੋ ਬਾਣੀ ਹੈ ਆਨੰਦ ਸਰੂਪ, ਸਰੂਪ ਦੀ ਪ੍ਰਾਪਤੀ ਕਰਨ ਵਾਲੀ, ਜਿਵੇਂ ਸੁਖਮਨੀ ਸਾਹਿਬ 'ਚ ਮਹਿਮਾ ਗੁਰੂ ਅਰਜਨ ਦੇਵ ਜੀ ਨੇ ਲਿਖੀ ਹੈ ਮਗਰਲੀ ਅਸ਼ਟਪਦੀ 'ਚ, ਇਵੇਂ ਉਚਾਰਨ ਕਰਦੇ ਹਨ ਕਿ ਆਨੰਦ ਸਾਹਿਬ ਇਹ ਬਾਣੀ ਦੁਆਇਤ ਤੋਂ ਰਹਿਤ ਕਰਨ ਵਾਲਾ ਜੋ ਸਰੂਪਾਨੰਦ ਇਹਨੂੰ ਸਰਵਣ ਕਰੋ। ਹੇ ਵੱਡਿਆਂ ਭਾਗਾਂ ਵਾਲਿਓ ਨਿਸ਼ਕਾਮੀਓ, ਇਸ ਅੰਮ੍ਰਿਤ ਰੂਪ ਬਾਣੀ ਦੇ ਸੁਣਨੇ ਕਰਕੇ ਸਾਰੇ ਮਨ ਦੇ ਸੰਕਲਪ ਪੂਰੇ ਹੋ ਜਾਂਦੇ ਹਨ।
ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ,
ਜਿਨ੍ਹਾਂ ਨੂੰ ਚਿੱਤੋਂ ਸੁਣੀ ਹੈ ਲਾ ਕੇ ਚਿੱਤ, ਉਹਨਾਂ ਨੂੰ ਪਾਰਬ੍ਰਹਮ ਪਰਮੇਸ਼ਰ ਜੋ ਸਮਰੱਥ ਹੈ ਉਸ ਦੇ ਸਰੂਪ ਨੂੰ ਪਾ ਲਿਆ ਹੈ।
ਉਤਰੇ ਸਗਲ ਵਿਸੂਰੇ।
ਉਹਨਾਂ ਦੇ ਸਾਰੇ ਵਸੂਰੇ ਝੋਰੇ ਜਿੰਨੇ ਸੀ, ਵਿਸ਼ੇਸ਼ ਕਰਕੇ ਸੂਲ ਦੁੱਖ ਸੀ, ਅਗਿਆਨ ਕਰਕੇ ਸਾਰੇ ਉਤਰ ਗਏ, ਮਿਟ ਗਏ ਹਨ।
ਦੂਖ ਰੋਗ ਸੰਤਾਪ ਉਤਰੇ,
ਉਹਨਾਂ ਦੇ ਜੰਮਣ ਮਰਨ ਦੇ ਦੁੱਖ, ਰੋਗ, ਹੰਕਾਰ ਆਦਿਕ ਸੰਤਾਪ, ਆਪ ਪ੍ਰਾਪਤੀ ਦੀ ਪ੍ਰਾਪਤੀ ਦੀ ਇੱਛਾ ਜਿਹੜੀ ਸੀ, ਇਹ ਸੰਤਾਪ ਸਾੜ ਸੀ, ਇਹ ਉਤਰ ਗਏ।
ਸੁਣੀ ਸੱਚੀ ਬਾਣੀ।
ਸੱਚੀ ਅੰਮ੍ਰਿਤ ਰੂਪ ਇਹ ਬਾਣੀ ਜੋ ਧੁਰ ਕੀ ਸੁਣਨਾ ਕੀਤੀ।
ਸੰਤ ਸਾਜਨ ਭਏ ਸਰਸੇ,
ਸੰਤ ਮਹਾਤਮਾ ਜਿਹੜੇ ਸਨ, ਸੱਜਣ ਪਿਆਰੇ ਸਰਵਣ ਕਰਨ ਵਾਲੇ, ਸੰਤ ਸਾਸ ਗ੍ਰਾਹ ਜਪਣ ਵਾਲੇ, ਸਾਰੇ ਸਰਸੇ ਸਹਿਜ ਰਸ ਦੇ ਹੋ ਗਏ, ਅਧਿਕਤਾ ਨੂੰ ਪ੍ਰਾਪਤ ਹੋ ਗਏ।
ਪੂਰੇ ਗੁਰ ਤੇ ਜਾਣੀ।
ਇਹ ਦਾਤ ਪੂਰਿਆਂ ਗੁਰਾਂ ਦੁਆਰੇ ਜਾਣੀ ਹੈ। ਰਾਧਾ ਸੁਆਮੀ ਜੋ ਸੌਣ ਸੁਭਾਊ ਸੀ, ਇਹ ਸਾਧ ਸੰਗਤ ਜੀ ਮਹਿਮਾ ਵਾਲੇ ਦਾ ਉਹਨੇ ਤੋਂ ਕਹੀਏ ਕਿ ਸਰਸੇ ਅਸੀਂ ਜ਼ਮੀਨ ਲਈ ਹੈ ਨਾ, ਇਹ ਕਿ ਸੰਤ ਸੱਜਣ ਮਹਾਰਾਜ ਨੇ ਕਿਹਾ ਵੀ ਸੀ ਸਰਸੇ ਵਿੱਚ ਹੋਇਆ ਬਾਬੂ ਸੌਣ ਤੋਂ। ਇਹ ਉਹਨਾਂ ਨੇ ਆਪਦੇ ਵੱਲ ਤੁਕ ਲਾਈ ਹੈ ਰਾਧਾ ਸਵਾਮੀਆਂ ਨੇ। ਸੋ ਹਜ਼ੂਰ ਤਾਂ ਇਉਂ ਕਹਿੰਦੇ ਹਨ, ਇਉਂ ਤਾਂ ਕੂਕੇ ਆਪਦੇ ਵੱਲ ਕਹਿੰਦੇ ਰੇਮਾ ਰਾਮ ਸਿੰਘ ਕਰਦੇ ਕਿ ਸਾਡੇ ਰਾਮ ਸਿੰਘ ਨੂੰ ਕਿਹਾ।
ਸੰਤ ਸਾਜਨ ਭਏ,
ਇਸ ਪ੍ਰਕਾਰ ਦੀ ਆਦਤ ਹੈ ਲੋਕਾਂ ਨੂੰ ਖਿੱਚ ਕਰਨ ਦੀ। ਤੇ ਰਾਵਲਪਿੰਡੀ ਵਾਲੇ ਕਹਿੰਦੇ ਨਾਮ ਤਾਂ ਸਤਿਗੁਰੂ ਸਾਡੇ ਬਾਬੇ ਰੱਤੇ ਨੂੰ ਕਿਹਾ ਹੈ, ਤੇ ਸਤਿਗੁਰ ਹੋਏ ਦਿਆਲ ਤਾਂ ਕਹਿੰਦੇ ਸਾਡੇ ਦਿਆਲ ਨੂੰ ਕਿਹਾ ਹੈ। ਇਉਂ ਖਿੱਚ ਪਾੜ ਕਰਦੇ ਹਨ, ਸੱਚੀ ਗੱਲ ਨਹੀਂ, ਇਹ ਠੱਗਣ ਵਾਸਤੇ ਲੋਕਾਂ ਵਾਸਤੇ ਉਹਨਾਂ ਦੇ ਕੰਮ ਬਣੇ ਹੋਏ ਹਨ। ਹਾਂਜੀ,
ਸੰਤ ਸਾਜਨ ਭਏ ਸਰਸੇ,
ਸੰਤ ਮਹਾਤਮਾ ਜਿਹੜੇ ਸਨ ਸਵਾਸ ਗ੍ਰਾਸ ਜਪਣ ਵਾਲੇ, ਸਾਤ ਆਤਮ ਗੁਣ ਸਰਵਣ ਮੰਨਣ ਅਧਿਆਸਨ ਆਦਿਕ, ਸੱਜਣ ਤਤੁ ਦਾ ਸੋਧਨ ਆਦਿਕ, ਸਾਰੇ ਸਾਹਿਤ ਰਸ ਦੇ ਅਧਿਕਤਾ ਨੂੰ ਪ੍ਰਾਪਤ ਹੋ ਗਏ, ਗੁਣ ਕਿਰਤ ਕਿਰਤ ਹੋ ਗਏ, ਬ੍ਰਹਮ ਵੇਤੇ ਨੂੰ ਬ੍ਰਹਮ ਸਰੂਪ ਦੇ ਵਿੱਚ ਏਕਤਾ ਕਰਾ ਕੇ।
ਪੂਰੇ ਗੁਰ ਤੇ ਜਾਣੀ।
ਇਹ ਦਾਤ ਪੂਰਿਆਂ ਗੁਰਾਂ ਦੁਆਰਾ ਬ੍ਰਹਮ ਗਿਆਨ ਦੀ ਜਾਣਨਾ ਕੀਤੀ ਹੈ।
ਸੁਣਤੇ ਪੁਨੀਤ ਕਹਤੇ ਪਵਿੱਤ।
ਜਿਹੜੇ ਸਰਵਣ ਕਰਨ ਵਾਲੇ ਉਹ ਵੀ ਪਵਿੱਤਰ ਹੋ ਜਾਂਦੇ ਹੈ, ਕਹਿਣ ਵਾਲੇ ਪਵਿੱਤਰ ਹੋ ਜਾਂਦੇ ਹਨ। ਪੁਨੀਤ ਦਾ ਅਰਥ ਤਿੰਨ ਵਾਰੀ ਕਹਿੰਦੇ ਸੁਖਮਨੀ ਸਾਹਿਬ 'ਚ ਲਿਖਿਆ ਹੈ, ਇਸ ਪ੍ਰਕਾਰ ਪਵਿੱਤਰ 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 ਪੁਨੀਤ, ਪੁਨੀਤ ਕਿ ਤਿੰਨ ਵਾਰੀ ਪਵਿੱਤਰ ਕਹੀਏ ਤਾਂ ਹੁੰਦਾ ਹੈ। ਇਸ ਦੇ ਉੱਤੇ ਸਾਖੀ ਲਾਉਂਦੇ ਹੈ। ਇੱਕ ਕੋਈ ਮਹਾਤਮਾ ਸਰੋਤਾ ਪੱਕਾ ਸੀ, ਉਹ ਸਾਧ ਸੰਗਤ ਜੀ ਪਰਮੇਸ਼ਰ ਦਾ ਨਾਮ ਸਰਵਣ ਕਰਦਾ ਸੀ ਅਤੇ ਇੱਕ ਵਕਤਾ ਵੀ ਚੰਗਾ ਸੀ। ਉਹ ਦੋਹਾਂ ਦੇ ਸਰੀਰ ਸ਼ਾਂਤ ਇਕੱਠੇ ਹੋ ਗਏ। ਇਕੱਠੇ ਸ਼ਾਂਤ ਹੋਣ ਤੋਂ ਉਹਨਾਂ ਨੂੰ ਪ੍ਰੇਮੀਆਂ ਨੇ ਇੱਕੇ ਚਿਖਾ 'ਚ ਸੰਸਕਾਰ ਦਿੱਤਾ। ਉਹਨਾਂ ਦੀਆਂ ਘਰ ਵਾਲੀਆਂ ਪਤਨੀਆਂ ਆਈਆਂ, ਕਹਿਣ ਲੱਗੀਆਂ ਅਸੀਂ ਤਾਂ ਆਪੋ ਆਪਣੇ ਪਤੀਆਂ ਦੇ ਜਿਹੜੇ ਚਿਖਾ ਵੱਖੋ ਵੱਖਰੀ ਕਰਨੀ ਹੈ। ਉਹਨਾਂ ਲੋਕਾਂ ਨੂੰ ਕਿਹਾ, ਬੀਬੀ ਤੁਸੀਂ ਕਿਵੇਂ ਵੱਖੋ ਵੱਖਰੀਆਂ ਕਰ ਲਓਗੀਆਂ, ਉਹਨਾਂ ਇਕੱਠਿਆਂ ਦਾ ਸੰਸਕਾਰ ਕੀਤਾ ਹੈ। ਇਹ ਸੁਣ ਕੇ ਸਾਧ ਸੰਗਤ ਜੀ ਉਸ ਵਕਤ ਇਹਨਾਂ ਨੇ ਕਿਹਾ ਨੇ ਅਸੀਂ ਸਿਆਣ ਲਾਂਗੀਆਂ। ਉਹ ਜਿਸ ਵੇਲੇ ਕਿਹਾ ਸਿਆਣ ਲਾਂਗੀਆਂ, ਕਹਿੰਦੇ ਚੰਗਾ ਸਿਆਣੋ। ਚਿਖਾ ਜਾ ਕੇ ਵੇਖੀਆਂ, ਜਿਸ ਦਾ ਪਤੀ ਸਰੋਤਾ ਸੀ ਪੱਕਾ, ਉਹਨਾਂ ਆਪਦੇ ਪਤੀ ਦੀ ਚਿਖਾ ਦਿਖਾ ਕੇ ਸਾਰੇ ਅਸਤਾਂ ਵਿੱਚ ਛੇਕ ਪਏ ਵੇਖੇ। ਕਹਿੰਦੇ ਮੇਰੇ ਪਤੀ ਦਾ ਤੇ ਇਹੋ ਜਿਹਾ ਪ੍ਰੇਮ ਸੀ, ਉਹ ਜਦੋਂ ਸੁਣਦਾ ਸੀ ਉਹਦੇ ਛੇਕ ਪੈ ਜਾਂਦੇ ਸੀ ਅੰਗਾਂ 'ਚ, ਸਾਰੀਆਂ ਅਸਥੀਆਂ 'ਚ ਵੀ ਛੇਕ ਪਏ ਐ। ਐਸਾ ਪੱਕਾ ਸਰੋਤਾ ਸੀ, ਇਉਂ ਅਸਤ ਵੱਖਰੇ ਕਰ ਲਏ। ਫਿਰ ਜਿਹੜੀ ਵਕਤੇ ਦੀ ਇਸਤਰੀ ਸੀ ਉਹ ਕਹਿਣ ਲੱਗੀ ਮੇਰਾ ਪਤੀ ਨਾਲ ਸਰੋਤਾ ਸੀ ਤੇ ਵਕਤਾ ਸੀ, ਇਹ ਜਦੋਂ ਕਥਨ ਕਰਦਾ ਸੀ ਇਹਦਾ ਸਰੀਰ ਪਾਣੀ ਦੀ ਨਿਆਈਂ ਬਰਫ਼ ਢਲ ਕੇ ਜਿਵੇਂ ਹੋ ਜਾਂਦੀ ਹੈ ਐਂ ਹੋ ਜਾਂਦਾ ਸੀ। ਉਹ ਸਾਰਾ ਚਿਖਾ 'ਚ ਉਹਦੇ ਅਸਤ ਢਲੇ ਹੋਏ ਬਰਫ਼ ਵਾਂਗੂ ਵੇਖੇ, ਸਾਰੇ ਹੈਰਾਨ ਹੋ ਗਏ। ਇਸ ਪ੍ਰਕਾਰ ਸਾਧ ਸੰਗਤ ਜੀ ਸੁਣਨ ਵਾਲੇ ਵੀ ਪਵਿੱਤਰ ਹਨ, ਕਹਿਣ ਵਾਲੇ ਵੀ ਉਹ ਪਵਿੱਤਰ ਹਨ।
ਸਤਿਗੁਰ ਰਹਿਆ ਭਰਪੂਰੇ।
ਸਤਿਗੁਰੂ ਸਾਹਿਬ ਜਿਨ੍ਹਾਂ ਦੋਹਾਂ ਵਿੱਚ ਭਰਪੂਰ ਹੋ ਰਿਹਾ, ਵਿਆਪਕ ਹੋ ਰਿਹਾ ਹੈ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਜਿਹੜੇ ਸੁਣਦੇ ਆ ਕਿ ਗੁਰੂ ਮਹਾਰਾਜ ਸਾਹਿਬ ਆਪ ਬੋਲਦੇ ਹੈ, ਜਿਹੜੇ ਵਕਦੇ ਉਹ ਵੀ ਗੁਰੂ ਸਾਹਿਬ ਮੇਰੀ ਜ਼ੁਬਾਨ 'ਚ ਬੈਠ ਕੇ ਮੈਥੋਂ ਆਪ ਬੁਲਾਉਂਦੇ ਹੈ। ਇਸ ਪ੍ਰਕਾਰ ਜਿਹੜੇ ਗੁਰੂ ਸਾਹਿਬ ਨੂੰ ਵਿਆਪਕ ਜਾਣਦੇ ਹਨ, ਸੁਣਨ ਵਾਲਾ ਜਿਹੜਾ ਉਹ ਵੱਡਾ ਨਹੀਂ ਸਮਝਦਾ ਵਕਤੇ ਨੂੰ, ਤੇ ਵਕਤਾ ਛੋਟਾ ਨਹੀਂ ਸਮਝਦਾ ਸਰੋਤੇ ਨੂੰ। ਦੋਹਾਂ 'ਚ ਗੁਰੂ ਸਾਹਿਬ ਆਪ ਸੁਣਦੇ ਆ, ਇਉਂ ਜਾਣਦੇ ਆ ਜਿਹੜੇ ਸਤਿਗੁਰੂ ਸਾਹਿਬ ਵਿਆਪਕ ਹੋ ਰਹੇ ਹੈ। ਇਉਂ ਗੁਰਸਿੱਖ ਜਿਹੜੇ Kirtan ਕਰਦੇ ਆ, ਸੁਣਦੇ ਆ, ਉਹ ਦੋਹਾਂ 'ਚ ਗੁਰੂ ਸਾਹਿਬ ਵਿਆਪਕ ਹੈ। ਇਹ ਹਉਮੈ ਛੱਡ ਕੇ ਗੁਰੂ ਦੀ ਜੋਤ 'ਚ ਮਿਲਣਾ ਚਾਹੀਦਾ। ਇਸ ਪ੍ਰਕਾਰ ਨਿਹਾਲ ਹੋ ਜਾਈਦਾ। ਸਤਿਗੁਰੂ ਵਿਆਪਕ ਹੋ ਰਹੇ ਹੈ ਦੋਹਾਂ ਵਿੱਚ ਹੀ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਬੇਨਤੀ ਪੂਰਵਕ ਕਹਿੰਦੇ ਆ ਜੋ ਗੁਰੂ ਸਾਹਿਬ ਦੇ ਉਹ ਚਰਨਾਂ ਵਿੱਚ ਭਾਈ ਲੱਗੇ ਜੁੜੇ ਹੈ, ਉਹਨਾਂ ਦੇ ਅਨਹਦ ਇੱਕ ਰਸ ਬਾਜੇ ਵੱਜੇ ਆਉਂਦੇ ਹਨਗੇ।
ਵਾਜੇ ਅਨਹਦ ਤੂਰੇ।
ਇਹ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਨਿਹੰਗ ਸਿੰਘ ਬਿਰਧ ਪਿਸ਼ੌਰ ਵਿੱਚੋਂ ਮੰਗਵਾ ਕੇ ਦਰਸ਼ਨ ਕੀਤੇ ਸਨ। ਦੋ ਸੌ ਵਰ੍ਹੇ ਦੀ ਉਹਦੀ ਉਮਰ ਸੀ। ਉਹਨੂੰ ਪੁੱਛਿਆ ਕਿ ਤੈਂ Guru_Gobind_Singh ਸਾਹਿਬ ਦੇ ਦਰਸ਼ਨ ਕੀਤੇ ਹਨ? ਕਿ ਹਾਂ, ਮੈਂ ਬਹੁਤ ਸਾਰਾ ਚਿਰ ਸਤਿਗੁਰਾਂ ਦੇ ਨਾਲ ਰਿਹਾ, ਦਰਸ਼ਨ ਕੀਤੇ ਹੈ। ਸਤਿਗੁਰੂ ਜੀ ਦਾ ਸੁਭਾਅ ਕੀ ਸੀ? ਕਹਿੰਦੇ ਉੱਚੇ ਥਾਂ ਬੈਠਦੇ ਸੀ, ਚਾਰ ਚੁਫੇਰੇ ਨਿਗਾਹ ਰੱਖਦੇ ਸਨ ਤੇ ਇਸ ਪ੍ਰਕਾਰ ਮਹਾਰਾਜ ਸਾਹਿਬ ਜੰਗ ਵਾਸਤੇ ਹਰ ਵਕਤ ਕਮਰ ਕਸਾ ਰੱਖਦੇ ਸਨ, ਸਾਵਧਾਨ ਰਹਿੰਦੇ ਸਨ। ਜਿੱਧਰ ਨਿਗਾਹ ਜਾਂਦੀ ਸੀ ਸਾਰਿਆਂ ਦੁਸ਼ਮਣਾਂ ਨੂੰ ਵੀ ਨਿਹਾਲ ਕਰ ਦਿੰਦੇ ਸੀ। ਇਹ ਉਹਨਾਂ ਦਾ ਸੁਭਾਅ ਸੀ। ਅਤੇ ਇੱਕ ਵਾਰੀ ਦੀ ਗੱਲ ਮੈਂ ਦੱਸਦਾ, ਕਹਿੰਦੇ ਗੁਰੂ ਸਾਹਿਬ ਦੇ ਚਰਨਾਂ ਦੀ ਮੈਨੂੰ ਛੋਹ ਪ੍ਰਾਪਤ ਹੋਈ ਤੇ ਉਸ ਵੇਲੇ ਮੇਰੇ ਸਾਰੇ ਰੋਮ ਰੋਮ 'ਚ ਵਾਹਿਗੁਰੂ ਦੇ ਨਾਮ ਦੇ ਪ੍ਰਵਾਹ ਵਹਿ ਤੁਰੇ। ਮੈਂ ਨਾਲ ਦੇ ਸਿੰਘਾਂ ਨੂੰ ਪੁੱਛਿਆ ਵੀ ਇਹ ਕੀ ਗੱਲ ਹੈ? ਉਹ ਕਹਿਣ ਲੱਗੇ ਜੋ ਵੀ ਗੁਰੂ ਸਾਹਿਬ ਦੇ ਚਰਨਾਂ ਨਾਲ ਛੋਹਦਾ ਹੈ ਉਹਦੇ ਇੱਕ ਰਸ ਮਹਾਰਾਜ ਦੇ ਨਾਮ ਦੇ ਬਾਜੇ ਵੱਜਣ ਲੱਗ ਜਾਂਦੇ ਹੈ। ਇਹ Guru_Gobind_Singh ਸਾਹਿਬ ਦੇ ਚਰਨਾਂ ਦੀ ਛੋਹ ਦਾ ਫਲ ਹੈ। ਜੋ ਗੁਰੂ ਅਮਰਦਾਸ ਸਾਹਿਬ, ਗੁਰੂ ਅਰਜਨ ਦੇਵ ਜੀ ਕਹਿ ਰਹੇ ਹੈ, ਜੋ ਬੇਨਤੀ ਪੂਰਵਕ ਕਹਿੰਦੇ ਗੁਰੂ ਸਾਹਿਬ ਦੇ ਚਰਨਾਂ ਨਾਲ ਲੱਗਦੇ ਹੈ, ਉਹਨਾਂ ਦੇ ਇੱਕ ਰਸ ਬਾਜੇ ਤੂਰ ਸੰਗਿਆ ਵਾਲੇ ਸੀਘਰ ਹੀ ਵੱਜੇ ਆਉਂਦੇ ਹਨ। ਐਸਾ ਗੁਰੂ ਸਾਹਿਬ ਦਾ ਪਰਸਨ ਹੈ ਜੋ ਭਾਵਨਾ ਨਾਲ ਸਿੱਖ ਗੁਰੂ ਸਾਹਿਬ ਨੂੰ ਹਰ ਵਕਤ ਅੰਗ ਸੰਗ ਸਮਝਦੇ ਹੈ। ਉਹਨਾਂ ਦੇ ਇੱਕ ਰਸ ਮਹਾਰਾਜ ਦੇ ਨਾਮ ਦੇ ਬਾਜੇ ਸੀਘਰ ਹੀ ਵੱਜੇ ਆਉਂਦੇ ਹੈ, ਹਰ ਵਕਤ ਉਹਨਾਂ ਦਾ ਜਾਪ ਹੋਣ ਲੱਗ ਜਾਂਦਾ ਹੈ। ਇਹ ਆਨੰਦ ਸਾਹਿਬ ਦੇ ਪੜ੍ਹਨ ਦਾ ਮਹਾਤਮ ਹੈ ਸਾਧ ਸੰਗਤ ਜੀ। ਜੋ ਸਿੱਖ ਅੰਮ੍ਰਿਤ ਬਾਣੀ ਨੂੰ ਇਸ ਨੂੰ ਪੰਜਾਂ ਬਾਣੀਆਂ ਨਾਲ ਰਲਾ ਕੇ ਰੋਜ਼ ਅੰਮ੍ਰਿਤ ਵੇਲੇ Nitnem ਕਰਦੇ ਹੈ, ਭਾਵਨਾ ਕਰਨ ਵਾਲਿਆਂ ਨੂੰ ਮਹਾਰਾਜ ਸਾਹਿਬ ਦੇ ਦੀਦਾਰ ਵੀ ਹੋ ਜਾਂਦੇ ਹਨ। ਇਹ ਮਹਾਰਾਜ ਸਾਹਿਬ ਜੀਵਨ ਮੁਕਤੀ ਵਾਸਤੇ ਆਨੰਦ ਸਾਹਿਬ ਪੰਜਾਂ ਬਾਣੀ ਚੋਂ ਉਚਾਰਿਆ ਹੈ। ਇਹ ਇੱਕ ਬਾਣੀ ਏਕਾ ਨਾਲ ਚਾਰ ਪੌੜੀਆਂ ਦੇ ਲਾ ਕੇ ਕਿਹਾ ਹੈ।